ਲੁਧਿਆਣਾ ਜਿਮਨੀ ਚੋਣ ਪਿੜ ਉੱਤੇ ਇਹਨੇ ਦਿਨੀ ਵੱਡੇ ਪੱਧਰ ਉੱਤੇ ਜਿਹੜੀ ਹੈ ਨਿਗਾਹ ਟਿਕੀ ਹੋਈ ਹੈ। ਚੌਥੇ ਗੇੜ ਦੀ ਜਿਹੜੀ ਹੁਣ ਤੱਕ ਕਾਊਂਟਿੰਗ ਹੋ ਗਈ ਹੈ, ਹੁਣ ਤੱਕ ਸੱਤਾ ਧਿਰ ਆਮ ਆਦਮੀ ਪਾਰਟੀ ਦੀ ਲੀਡ ਰਹੀ ਹੈ, ਪਰ ਦੂਜੇ ਨੰਬਰ ਉੱਤੇ ਕਾਂਗਰਸ ਰਹੀ ਹੈ। ਦੋ ਗੇੜ ਦੇ ਵਿੱਚ ਬੀਜੇਪੀ ਨੇ ਵੀ ਦੂਜਾ ਜਿਹੜਾ ਨੰਬਰ ਮੱਲਿਆ। ਖੈਰ, ਅਕਾਲੀ ਦਲ ਚੌਥੇ ਨੰਬਰ ਉੱਤੇ ਹੀ ਹੈ। ਖੈਰ, ਅਜਿਹੇ ਸਾਰੇ ਗਿਣਤੀ ਦੇ ਲਿਹਾਜ਼ ਦੇ ਚਰਚੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਸਿੱਖ ਚਿੰਤਕ ਤੇ ਰਾਜਸੀ ਮਾਹਰ ਸਰਦਾਰ ਪਰਮਜੀਤ ਸਿੰਘ ਸਰੋਆ ਜੀ। ਸੋ ਸਰੋਆ ਜੀ, ਤੁਹਾਡਾ ਸਵਾਗਤ ਹੈ ਜੀ, welcome channel ਵੱਲੋਂ।
ਭਿੰਡਰ ਸਾਹਿਬ, ਚੈਨਲ e-mission punjabi ਦੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਸਰੋਆ ਸਾਹਿਬ, ਕਿਵੇਂ ਦੇਖ ਰਹੇ ਆ, ਕਿਸ ਤਰ੍ਹਾਂ ਦੇ ਜਿਹੜੇ ਭਵਿੱਖਬਾਣੀ ਮੁਤਾਬਕ ਹੀ ਨਤੀਜੇ ਆ ਰਹੇ ਹੈ? ਜਿਵੇਂ ਇਹ ਚਰਚਾ ਸੀ ਕਿ ਆਮ ਆਦਮੀ ਪਾਰਟੀ, ਕਿਉਂਕਿ ਸਦਾ ਧਿਰ ਦੀ ਇਹ ਜਿਹੜੀ ਹੈ ਜਿਮਨੀ ਚੋਣ ਹੁੰਦੀ ਹੈ ਲੁਧਿਆਣਾ ਪੱਛਮੀ ਦੀ, ਜਿਵੇਂ ਅੱਜ ਕਾਊਂਟਿੰਗ ਹੋ ਰਹੀ ਹੈ, ਚੌਥੇ ਪੰਜਵੇਂ ਗੇੜ ਦੀ ਇਹ ਹੁਣ ਤੱਕ ਗਿਣਤੀ ਹੈ, ਕਿਵੇਂ ਦੇਖਦੇ ਹੋ ਸਾਰਾ ਕੁਝ?
ਭਿੰਡਰ ਸਾਹਿਬ, ਇਸ ਵਾਰ ਜਿਹੜਾ ਲੁਧਿਆਣਾ ਪੱਛਮੀ ਦੇ ਵੋਟਰਾਂ ਨੇ ਆਪਣੇ ਵੋਟ ਪਾਉਣ ਦੇ ਜਿਹੜੇ ਅਧਿਕਾਰ ਦੀ ਬਹੁਤ ਘੱਟ ਵਰਤੋਂ ਕੀਤੀ ਹੈ ਜਿਹੜਾ ਕਿ 51-52% ਦੇ ਕਰੀਬ ਬਣਦੀ ਸੀ, ਜਿਸ ਕਰਕੇ ਜਿਹੜੇ ਸਿਆਸੀ ਪੰਡਤ ਸੀ ਉਹ ਉਹਨਾਂ ਦੇ ਵੀ ਅਨੁਮਾਨ ਲਾਉਣੇ ਜਿਹੜੇ ਆ ਮੁਸ਼ਕਲ ਹੋ ਗਏ ਸੀ। ਅੱਜ ਸਵੇਰ ਤੋਂ ਜਿਹੜੀ ਜਦੋਂ ਦੀ ਗਿਣਤੀ ਸ਼ੁਰੂ ਹੋਈ ਆ 9 ਵਜੇ ਤੋਂ ਬਾਅਦ, ਜਿਹੜੀ ਅਸਲ ਰੁਝਾਨ ਛੁੜੇ ਹੋਏ ਆ, ਉਹਦੇ 'ਚ ਆਮ ਆਦਮੀ ਪਾਰਟੀ ਜਿਹੜੀ ਆ ਉਹ ਚੌਥੇ ਆ, ਹੁਣ ਪੰਜਵਾਂ ਰਾਊਂਡ ਵੱਲੋਂ ਆ ਗਿਆ ਉਹਦੇ ਨਤੀਜੇ ਉਹਦੇ ਵਿੱਚ ਲਗਾਤਾਰ ਅੱਗੇ ਚੱਲ ਰਹੀ ਆ
ਆਮ ਆਦਮੀ ਪਾਰਟੀ।
ਹਾਂਜੀ ਸੋ ਸਮਝਿਆ ਜਾਂਦਾ ਵੀ ਜਿਹੜਾ ਹੁਣ ਮੇਨ ਮੁਕਾਬਲਾ ਰਹਿ ਗਿਆ ਉਹ ਬੀਜੇਪੀ ਤੇ ਕਾਂਗਰਸ ਵਿੱਚ ਆ ਦੂਜੇ ਨੰਬਰ ਤੇ ਆਉਣ ਤੇ ਲੜਾਈ, ਕਿਉਂਕਿ ਅਕਾਲੀ ਦਲ ਕਾਫੀ ਪਛੜ ਗਿਆ। ਸੋ ਹੁਣ ਸਿਰਫ ਦੂਸਰੇ ਨੰਬਰ ਦੀ ਲੜਾਈ ਜਿਹੜੀ ਆ ਉਹ ਬੀਜੇਪੀ ਤੇ ਕਾਂਗਰਸ ਵੱਲੋਂ ਲੜੀ ਜਾ ਰਹੀ ਆ।
ਕਹਿੰਦਾ ਭਾਵ ਕਿ ਜਿਹੜਾ ਵਿਨਰ ਵਜੋਂ ਇਹ ਫੈਸਲਾ ਕਰੀਬ ਹੋ ਗਿਆ ਹੈ, ਆਮ ਆਦਮੀ ਪਾਰਟੀ ਸੀਟ ਲੈ ਜਾਏਗੀ, ਇਹ ਜਿਹੜਾ ਤਾਜ ਹੈ ਲੁਧਿਆਣਾ ਪੱਛਮੀ ਦਾ ਉਹ ਆਪ ਸਿਰ ਵੱਜੇਗਾ। ਜਿਵੇਂ ਸੰਜੀਵ ਅਰੋੜਾ ਆਪ ਦੇ ਉਮੀਦਵਾਰ, ਉਹਨਾਂ ਦੇ ਘਰੇ ਜਿਹੜੀਆਂ ਹੁਣ ਵੇਖਿਆ ਜਿਵੇਂ ਸਾਹਮਣੇ ਆ ਰਿਹਾ ਕਿ ਸ਼ਹਿਨਾਈਆਂ ਦਾ ਮਾਹੌਲ ਹੈ ਵਿਨਰ ਦਾ, ਆਪ ਦੇ ਦਫ਼ਤਰ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਹੈ, ਲੀਡ ਨਹੀਂ ਟੁੱਟੀ ਆਪ ਨੇ। ਹੁਣ ਦੂਜੇ ਨੰਬਰ ਉੱਤੇ ਕਿਹੜੀ ਧਿਰ ਹੈ? ਕਹਿੰਦਾ ਭਾਵ ਕਿ ਕਾਂਗਰਸ ਤੇ ਆਪ ਇਹ ਲੜਾਈ ਬਾਕੀ ਰਹਿ ਗਈ ਹੈ ਜੇਕਰ ਆਪਾਂ ਦੇਖੀਏ।
ਹਾਂਜੀ, ਇਹ ਦੇਖੋ, ਪੰਜਵੇਂ ਰਾਊਂਡ ਵਿੱਚ 12,320 ਵੋਟਾਂ ਲੈ ਕੇ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਸਭ ਤੋਂ ਅੱਗੇ ਚੱਲ ਰਹੇ। ਹਰ ਰਾਊਂਡ ਵਿੱਚ ਉਹਨਾਂ ਦੀ ਜਿਹੜੀ ਲੀਡ ਆ ਹਾਂਜੀ, ਹੁਣ ਪੰਜਵੇਂ ਰਾਊਂਡ ਵਿੱਚ ਆ ਚੱਲੇ ਗਏ ਆ।
ਹੁਣ ਚੌਥੇ ਰਾਊਂਡ। ਜੀ ਜੀ
ਔਰ ਜਦੋਂ ਜਿਹੜੇ ਦੂਸਰੇ ਨੰਬਰ ਤੇ ਨੇ ਉਹ 9800 ਦੇ ਕਰੀਬ ਵੋਟਾਂ ਲੈ ਕੇ ਕਾਂਗਰਸ ਦੇ ਆਸ਼ੂ ਜੀ ਨੇ ਔਰ ਤੀਸਰੇ ਨੰਬਰ ਤੇ 8800 ਦੇ ਕਰੀਬ ਜਿਹੜੀਆਂ ਵੋਟਾਂ ਲੈ ਕੇ ਉਹ ਮਤਲਬ ਬੀਜੇਪੀ ਹੈ, ਜਿਹੜੀ ਕਿਸੇ ਸਮੇਂ ਦੂਸਰੇ ਰਾਊਂਡ ਵਿੱਚ ਅੱਗੇ ਵੀ ਚਲੇ ਗਈ ਸੀ, 2 ਨੰਬਰ ਤੇ ਵੀ ਆ ਗਈ ਸੀ ਹਾਂਜੀ।
ਬੀਜੇਪੀ। ਜੀ ਜੀ ਜੀ।
ਲੇਕਿਨ ਹੁਣ 1000 ਵੋਟਾਂ, ਕਿਉਂਕਿ ਇਹਨਾਂ ਦੀ ਆਪਸੀ ਹੀ ਲੜਾਈ ਸਮਝਦੇ ਆ ਵੀ ਹੁਣ ਕਾਂਗਰਸ ਤੇ ਬੀਜੇਪੀ ਦੀ ਲੜਾਈ ਰਹਿ ਗਈ ਆ ਤੇ ਆਪ ਮਤਲਬ ਜਿੱਤ ਵੱਲ ਅੱਗੇ ਵਧ ਰਹੀ ਆ ਔਰ ਜਿਹੜੀ ਅਕਾਲੀ ਦਲ ਆ ਉਹ ਪਛੜ ਗਿਆ।
ਹੂੰ ਜੀ। ਹੂੰ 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 ਕਹਿਣ ਦਾ ਭਾਵ ਕਿ ਸੰਭਾਵਨਾ ਮੁਤਾਬਕ ਚੌਥੇ ਨੰਬਰ ਤੇ ਹੀ ਹੈ ਅਕਾਲੀ ਦਲ, ਇਹੀ ਸੰਭਾਵਨਾ ਮੰਨੀ ਜਾ ਰਹੀ ਸੀ ਹੁਣ ਤੱਕ। ਭਾਵੇਂ ਕਿ ਸਾਰੀਆਂ ਪਾਰਟੀਆਂ ਨੇ ਬੜੇ ਵੱਡੇ ਪੱਧਰ ਉੱਤੇ ਜ਼ੋਰ ਅਜ਼ਮਾਈ ਕੀਤੀ। ਆਪ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਉਹ ਇਸ ਮਾਹੌਲ ਨੂੰ ਅਜਿਹੀ ਅੱਜ ਦੀ ਤਰ੍ਹਾਂ ਬਣਾਉਣ ਲਈ ਉਹਨਾਂ ਨੇ ਸਿਰ ਤੋੜ ਕੋਸ਼ਿਸ਼ ਕੀਤੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਵੀ ਵੱਡੇ ਪੱਧਰ ਉੱਤੇ ਰੈਲੀਆਂ ਕੀਤੀਆਂ, ਭਾਵੇਂ ਪਿਛਲੇ 1-2 ਦਿਨ ਜਿਹੜਾ ਬਾਹਰਲਾ ਪ੍ਰੋਗਰਾਮ ਸੀ ਉਹਦੇ ਚੋਂ ਗਾਇਬ ਵੀ ਰਹੇ। ਮੋਟੇ ਤੌਰ ਤੇ ਕਿਵੇਂ ਦੇਖਦੇ ਹਾਂ ਕਿ ਕੀ ਇਹਦੇ ਵਿੱਚੋਂ ਨਿਕਲ ਕੇ ਸਾਹਮਣੇ ਆ ਰਿਹਾ ਹੈ? ਆਮ ਤੌਰ ਤੇ ਮੰਨਿਆ ਜਾ ਰਿਹਾ ਸੀ ਕਿ 2027 ਦੇ ਪਿੜ ਲਈ ਇਹ ਇੱਕ ਰਾਇਸ਼ੁਮਾਰੀ ਹੋਏਗੀ। ਦੂਜੇ ਬੰਨੇ ਇਹ ਵੀ ਗੱਲ ਆ ਰਹੀ ਸੀ ਕਿ ਕੱਲ੍ਹ ਕਾਂਗਰਸ ਦੇ ਜਿਹੜੇ ਸੱਤਾ ਤੇ ਆਮ ਆਦਮੀ ਪਾਰਟੀ ਹੈ, ਇਹਦੇ ਜਿਹੜੇ 3 ਸਾਲ 3.25 ਸਾਲ ਦੀ ਕਾਰਗੁਜ਼ਾਰੀ ਉੱਤੇ ਇੱਕ ਲੋਕਾਂ ਦਾ ਕਿਸ ਤਰ੍ਹਾਂ ਦਾ ਨਿਰਣੈ, ਪਰ ਸਾਹਮਣੇ ਆ ਰਿਹਾ ਕਿ ਲੋਕ ਫਤਵਾ ਹੀ ਦੇ ਰਹੇ ਆ ਸਰਕਾਰ ਨੂੰ ਸਾਰਾ ਕੁਝ। ਜੀ ਸਰਵਾ ਸਾਹਿਬ।
ਬਿਲਕੁਲ ਸਹੀ ਆ ਇਹ, ਕਿਉਂਕਿ ਇੱਕ ਤਾਂ ਗੱਲ ਦੇਖੋ ਇਹ ਆ ਵੀ 52% ਲੋਕਾਂ ਨੇ ਵੋਟ ਪਾਈ ਆ ਔਰ 48% ਲੋਕਾਂ ਨੇ, ਜੇ ਮੰਨ ਲਓ 48 ਚੋਂ 20 ਲਾ ਲਓ ਵੀ ਨਹੀਂ ਵੀ ਪਾਉਂਦੇ, ਹਰ ਵਾਰੀ ਕੋਈ ਬਾਹਰ ਗਿਆ ਹੁੰਦਾ, ਕਿਤੇ ਗਿਆ ਹੁੰਦਾ, ਤਾਂ ਬਾਕੀ ਜਿਹੜੇ ਆ 28% ਲੋਕਾਂ ਨੇ ਤਾਂ ਮਤਲਬ ਉਦਾਸੀਨਤਾ ਦਿਖਾਈ ਹੈ ਇਹਨਾਂ ਵੋਟਾਂ ਪ੍ਰਤੀ।
ਹੂੰ ਹੂੰ ਕਹਿੰਦਾ 51.33% ਦੀ VOTING ਹੋਈ।
ਲੇਕਿਨ ਆਉਣ ਵਾਲੀਆਂ ਜਿਹੜੀਆਂ 2027 ਦੀਆਂ ਚੋਣਾਂ ਨੇ, ਇਹਨਾਂ ਵਿੱਚ ਜਿਹੜੇ 28% ਨੇ, ਇਹਨਾਂ ਦਾ ਵੀ ਡਰ ਰਹੂਗਾ ਵੀ ਇਹ ਕਿੱਧਰ ਭੁਗਤਣਗੇ
ਹੂੰ ਹੂੰ ਜਿਹੜੇ ਵੋਟ ਪਾਉਣ ਨਹੀਂ ਗਏ ਹੁਣ।
ਹਾਂ, ਕਿਉਂਕਿ ਇਹ ਸਾਰੇ ਹੀ ਇਸ ਤੋਂ ਲੱਗਦਾ ਵੀ ਇਹ ਇਸ ਮਾਹੌਲ ਤੋਂ ਨਿਰਾਸ਼ ਹੋ ਕੇ ਉਹਨਾਂ ਨੇ ਮਤਲਬ ਵੋਟ ਨਾ ਦੇਣ ਦਾ ਫੈਸਲਾ ਕੀਤਾ।
ਹੂੰ
ਸੋ ਜਿਹੜਾ ਅੱਜ ਦੇ ਨਤੀਜੇ ਨੇ, ਭਾਵੇਂ ਕਿ ਆਮ ਆਦਮੀ ਪਾਰਟੀ ਦੇ ਹੱਕ 'ਚ ਨੇ, ਉਹਨਾਂ ਦੀ ਜਿਹੜੀ ਚੋਣ ਰਣਨੀਤੀ ਆ, ਕੇਜਰੀਵਾਲ ਦੀ ਲਾ ਲਓ, ਆਮ ਆਦਮੀ ਪਾਰਟੀ ਦੀ ਲਾ ਲਓ, ਭਗਵੰਤ ਮਾਨ ਜੀ ਵੀ ਅਖੀਰਲੇ ਦਿਨਾਂ 'ਚ ਪਿੱਛੇ ਹਟੇ ਜਾਂ ਹਟਾਏ ਗਏ ਚੋਣ ਰਣਨੀਤੀ ਤਹਿਤ, ਉਹ ਸਫਲ ਹੁੰਦੀ ਦਿਸਦੀ ਆ, ਕਿਉਂਕਿ ਇਹ ਹਿੰਦੂ ਬਹੁਲਤਾ ਵਾਲਾ ਜਿਹੜਾ ਇਹ ਇਲਾਕਾ ਸੀ, ਜਿੱਥੇ ਪਿਛਲੀਆਂ 2024 ਦੀਆਂ ਚੋਣਾਂ ਵਿੱਚ 45,000 ਦੇ ਕਰੀਬ ਵੋਟਾਂ ਜਿਹੜੀਆਂ ਨੇ ਬੀਜੇਪੀ ਨੂੰ ਮਿਲੀਆਂ ਸਨ।
ਜੀ। ਹੂੰ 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 ਜੀ। ਹੂੰ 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 ਹੂੰ
ਸੋ ਉਹ ਵੋਟਾਂ ਦਾ ਘਟਾਉਣ ਲਈ, ਵੋਟਾਂ ਨੂੰ ਲੈਣ ਲਈ ਆਮ ਆਦਮੀ ਪਾਰਟੀ ਨੇ ਜਿਹੜੀ ਹਿੰਦੂ ਰਣਨੀਤੀ ਖੇਡੀ ਆ ਔਰ ਉਸ ਵਿੱਚ ਉਹ ਸਫਲ ਹੁੰਦੇ ਦਿਖਾਈ ਵੀ ਦਿੰਦੇ ਨੇ।
ਹੂੰ ਹੂੰ ਖੈਰ, ਤੁਹਾਡੇ ਵਾਲੀ ਗੱਲ ਬੜੀ ਵਾਜਬ ਹੈ ਕਿ ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਵੀ ਫੈਸਲੇ ਲਏ ਗਏ ਰਾਜਸੀ ਪੱਧਰ ਉੱਤੇ, ਪ੍ਰਸ਼ਾਸਕੀ ਪੱਧਰ ਉੱਤੇ, ਸਾਰੇ ਹੀ ਉਹ ਵਪਾਰੀ ਵਰਗ ਨਾਲ ਜੁੜੇ ਸੀ, ਕਿਉਂਕਿ ਉਹ ਹਲਕਾ ਬੇਸਿਕ ਤੌਰ ਤੇ ਵਪਾਰੀਆਂ ਦਾ ਮੰਨਿਆ ਜਾਂਦਾ ਹੈ ਤੇ ਵਪਾਰੀਆਂ ਨੂੰ ਖੁਸ਼ ਕਰਨ ਲਈ ਇਹ ਸਾਰੇ ਫੈਸਲੇ ਲਏ। ਭਾਵੇਂ ਕਿ ਸਰਕਾਰ ਦੀ ਕਈ ਪੱਖਾਂ ਉੱਤੇ ਵੱਡੇ ਪੱਧਰ ਉੱਤੇ ਕਿੰਤੂ ਪਰੰਤੂ ਵੀ ਹੋਈ, ਇਸ ਗੱਲ ਦੀ ਚਰਚਾ ਵੀ ਹੋਈ, ਪਰ ਸਰਕਾਰ ਆਪਣੇ ਪ੍ਰੋਗਰਾਮ ਨੂੰ ਅੱਗੇ ਵਧਾਉਂਦੀ ਗਈ ਤੇ ਉਹਦਾ ਅੱਜ ਸਰਕਾਰ ਨੂੰ ਫਾਇਦਾ ਹੋ ਰਿਹਾ। ਕਹਿਣ ਦਾ ਭਾਵ ਕਿ ਜਿਹੜੀ ਸਰਕਾਰ ਦੀ ਰਣਨੀਤੀ ਸੀ ਉਹਦੇ ਉੱਤੇ ਸਰਕਾਰ ਨੂੰ ਫਾਇਦੇ ਵੱਲ ਜਾ ਰਹੀ ਹੈ ਆਮ ਆਦਮੀ ਪਾਰਟੀ। ਪਰ ਆਮ ਤੌਰ ਦੇ ਨਾਲ ਦੂਜੇ ਬੰਨੇ ਇਹ ਵੀ ਮੰਨਿਆ ਜਾਂਦਾ ਕਿ ਜਿਹੜੀ ਹੈ ਜਿਮਨੀ ਪਿੜ ਹਮੇਸ਼ਾ ਉਹ ਸੱਤਾ ਧਿਰ ਦਾ ਹੀ ਹੁੰਦਾ ਹੈ। ਇੱਥੇ ਵੀ ਇਦਾਂ ਹੀ ਜਾਪ ਰਹੇ ਹੁਣ ਤੱਕ ਜਿਹੜੇ ਰੁਝਾਨ ਨੇ, ਕਹਿ ਸਕੀਏ ਜਿਹੜੇ ਹੁਣ ਤੱਕ ਰੁਝਾਨ ਕਾਹਨੂੰ ਆਪਾਂ ਜੇਕਰ ਕਹਿ ਲਈਏ ਕਿ ਰਾਉਂਡ ਰਾਉਂਡ ਦੀ ਜਿਹੜੀ ਗਿਣਤੀ ਹੈ ਪੰਜਵੇਂ ਰਾਉਂਡ ਤੱਕ, ਕਹਿਣ ਦਾ ਭਾਵ ਕਿ 14 ਰਾਉਂਡ ਦੇ ਵਿੱਚੋਂ ਪੰਜਵੇਂ ਰਾਉਂਡ 'ਚ ਆਪਾਂ ਹੁਣ ਜਿਹੜੀ ਚਰਚਾ ਇਸ ਵੇਲੇ ਕਰ ਰਹੇ ਹਾਂ ਜੀ।
ਪਿੰਡਰ ਸਾਹਿਬ, ਇਹ ਲੁਧਿਆਣਾ ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਉਦਯੋਗਿਕ ਸ਼ਹਿਰ ਹੈ।
ਹਾਂ, ਸਨਅਤੀ।
ਔਰ ਇਹਨੂੰ ਜਿੱਦਾਂ ਇੰਗਲੈਂਡ ਦਾ ਸ਼ਹਿਰ ਆ ਮਾਨਚੈਸਟਰ, ਉਸ ਤਰ੍ਹਾਂ ਇਹਨਾਂ ਨੂੰ ਪੰਜਾਬ ਦਾ ਮਾਨਚੈਸਟਰ ਵੀ ਕਿਹਾ ਜਾਂਦਾ ਲੁਧਿਆਣਾ ਨੂੰ। ਸੋ ਇੱਥੋਂ ਦੇ ਜਿਹੜੇ ਲੋਕ ਨੇ, ਉਹਨਾਂ ਦੀ ਜਿਹੜੀ ਮਨੋਵਿਰਤੀ ਆ, ਉਹ ਹੋਰਨਾਂ ਪੰਜਾਬ ਦੇ ਲੋਕਾਂ ਨਾਲੋਂ ਅਲੱਗ ਹੋਣ ਕਰਕੇ ਭਾਵੇਂ ਦੇਖੋ ਅੱਜ ਆਪਾਂ ਜਦੋਂ ਆਮ ਆਦਮੀ ਪਾਰਟੀ ਅੱਗੇ ਜਾ ਰਹੀ ਆ, ਸਾਰਿਆਂ ਨੇ ਇਹ ਗੱਲ ਕਹਿਣਾ ਸ਼ੁਰੂ ਕਰ ਦੇਣੀ ਆ ਬਈ ਇਹ ਜਿਹੜੀ ਜਿਮਨੀ ਚੋਣ ਆ, ਇਹ ਸਰਕਾਰਾਂ ਹੀ ਜਿੱਤਦੀਆਂ ਹੁੰਦੀਆਂ ਨੇ। ਪਰ ਤੁਸੀਂ ਦੇਖੋ ਵੀ ਅੱਜ ਤੋਂ ਪਹਿਲਾਂ ਦੇ ਸਾਰਿਆਂ ਦੇ ਜਿਹੜੇ ਆ ਪੰਡਤ ਨੇ, ਸਿਆਸੀ ਪੰਡਤ ਨੇ, ਉਹਨਾਂ ਦੇ ਸੁਣ ਲਓ ਜਿਹੜੇ ਐਗਜ਼ਿਟ ਪੋਲ ਦੇ ਨਤੀਜੇ ਨੇ, ਉਹ ਸਾਰੇ ਕੋਈ ਭਾਰਤੀ ਜਨਤਾ ਪਾਰਟੀ ਨੂੰ ਇੱਕ ਨੰਬਰ ਤੇ ਦੱਸ ਰਿਹਾ ਸੀ, ਕੋਈ ਆਸ਼ੂ ਨੂੰ, ਕੋਈ ਆਮ ਆਦਮੀ ਪਾਰਟੀ ਨੂੰ। ਇਹਨਾਂ ਚੋਣਾਂ ਦੇ ਵਿੱਚ ਦੇਖੋ, ਬਿਨਾਂ ਸ਼ੱਕ ਸਰਕਾਰਾਂ ਆਪਣਾ ਕੰਮ ਕਰਦੀਆਂ ਹੁੰਦੀਆਂ, ਪ੍ਰਸ਼ਾਸਨ ਆਪਣਾ ਕੰਮ ਕਰਦਾ ਆ, ਪਰ ਇਹ ਦੋਵੇਂ ਤਕੜੇ ਉਮੀਦਵਾਰ ਹੋਣ ਕਰਕੇ, ਕਿਉਂਕਿ ਦੂਸਰੇ ਪਾਸੇ ਵੀ ਰਵਨੀਤ ਸਿੰਘ ਬਿੱਟੂ ਜਿਹੜੇ ਕਿ ਮਤਲਬ ਉੱਥੋਂ ਐਮਪੀ ਦੀ ਚੋਣ ਹਾਰ ਕੇ ਵੀ ਲੋਕ ਸਭਾ ਦੇ ਰਾਜ ਸਭਾ ਦੇ ਮੈਂਬਰ ਬਣ ਕੇ ਮੰਤਰੀ ਬਣੇ ਨੇ, ਉਹਨਾਂ ਦੀ ਵੀ ਜਿਹੜੀ ਰਾਜਨੀਤਿਕ ਸਥਿਤੀ ਆ ਦਾਅ ਤੇ ਲੱਗੀ ਹੋਈ ਸੀ। ਉਹਨਾਂ ਨੇ ਵੀ ਬਹੁਤ ਇਸ ਗੱਲ ਲਈ ਜ਼ੋਰ ਲਾਇਆ ਔਰ ਉਹ ਦਿਸਦਾ ਵੀ ਆ ਜਦੋਂ ਬੀਜੇਪੀ ਦੀ ਅੰਕੜੇ ਆਉਂਦੇ ਪਏ ਨੇ, ਜਦੋਂ ਗਿਣਤੀ ਮਤਲਬ ਸਵੇਰ ਦੀ ਆ ਰਹੀ ਆ, ਸੋ ਬੀਜੇਪੀ ਵੀ ਕਾਂਗਰਸ ਦੇ ਬਰਾਬਰ ਹੀ ਚੱਲ ਰਹੀ ਆ। ਸੋ ਮਿਹਨਤ ਉਹਨਾਂ ਵੱਲੋਂ ਵੀ ਕੀਤੀ ਦਿਸ ਰਹੀ ਆ। ਔਰ ਲੇਕਿਨ ਇਹ ਆਪਾਂ ਪਹਿਲਾਂ ਵੀ ਕਿਹਾ ਸੀ ਵੀ ਇਸ ਵਿੱਚ ਕਾਂਗਰਸ ਦੀ ਹਾਰ ਨਹੀਂ ਹੋਵੇਗੀ, ਹਾਰ ਹੋਵੇਗੀ ਤੇ ਆਸ਼ੂ ਦੀ ਹੋਵੇਗੀ, ਜਿੱਤ ਹੋਵੇਗੀ ਤਾਂ ਆਸ਼ੂ ਦੀ ਹੋਵੇਗੀ। ਸੋ ਆਮ ਆਦਮੀ ਪਾਰਟੀ ਨੂੰ ਭਾਵੇਂ ਇਹ ਜਿੱਤ ਮਿਲ ਰਹੀ ਆ, ਪਰ ਇਸ ਜਿੱਤ ਨਾਲ ਉਹਨਾਂ ਦੀ ਜ਼ਿੰਮੇਵਾਰੀਆਂ ਹੋਰ ਬਹੁਤ ਬਦਲ ਗਈਆਂ। ਉਹਨਾਂ ਨੂੰ ਇਹ ਸਾਰਾ ਹੀ ਇੱਥੋਂ ਮਤਲਬ ਵੀ ਐਨਾਲਿਸਿਸ ਕਰਨਾ ਪਏਗਾ ਵੀ ਜਿਹੜੀਆਂ ਆਸ਼ੂ ਨੂੰ ਇੰਨੀਆਂ ਵੋਟਾਂ ਮਿਲੀਆਂ ਨੇ ਜਾਂ ਕਾਂਗਰਸ ਨੂੰ ਮਿਲੀਆਂ ਨੇ, ਤੇ ਇਹ ਇਹਨਾਂ ਨੂੰ ਆਮ ਆਦਮੀ ਪਾਰਟੀ 'ਚ ਕਨਵਰਟ ਕਿਵੇਂ ਕਰਨਾ, ਕਿਉਂਕਿ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਨੇ ਪਰਉਪਕਾਰ ਸਿੰਘ ਘੁੰਮਣ, ਉਹਨਾਂ ਨੇ ਵੀ ਬਹੁਤ, ਭਾਵੇਂ ਕਿ ਉਹ ਪਿਛੜ ਗਏ ਨੇ, 3000 ਦੇ ਕਰੀਬ ਵੋਟਾਂ ਨੇ ਉਹਨਾਂ ਦੀਆਂ ਪਰ ਉਹਨਾਂ ਨੇ ਮਿਹਨਤ ਬਹੁਤ ਕੀਤੀ ਆ।
ਜੀ, ਹੂੰ ਹੂੰ
ਔਰ ਉਹਨਾਂ ਨੇ ਜਿਹੜੇ ਵਰਕਰ ਕੁਛ ਸ਼੍ਰੋਮਣੀ ਅਕਾਲੀ ਦਲ ਦੇ ਟੁੱਟ ਕੇ ਆਮ ਆਦਮੀ ਪਾਰਟੀ ਵਿੱਚ ਚਲੇ ਗਏ ਸੀ ਜਾਂ ਹੋਰਨਾਂ ਪਾਰਟੀ ਚਲੇ ਗਏ ਸੀ, ਉਹਨਾਂ ਨੂੰ ਮਨਾ ਕੇ ਜ਼ਰੂਰ ਵਾਪਸ ਲਿਆਉਂਦਾ ਇਹ ਵੱਖਰੀ ਗੱਲ ਆ ਵੀ ਉਹ ਆਪਣੀ ਜ਼ਮਾਨਤ ਬਚਾ ਸਕਦੇ ਆ ਕਿ ਨਹੀਂ, ਇਹ ਆਉਣ ਵਾਲਾ ਹੁਣ ਸਮਾਂ ਦੱਸੇਗਾ, 2-3 ਘੰਟੇ ਬਾਅਦ ਪਤਾ ਲੱਗੇਗਾ।
ਜੀ। ਹੂੰ ਹੂੰ ਖੈਰ, ਅਕਾਲੀ ਦਲ ਵੀ ਬਹੁਤ ਗੁੱਟਾਂ 'ਚ ਵੰਡਿਆ ਗਿਆ। ਦੂਜੇ ਬੰਨੇ ਇੱਕ ਸੁਧਾਰ ਧਿਰ, ਪੰਜ ਮੈਂਬਰੀ ਕਮੇਟੀ, ਇੱਕ ਵੱਖਰਾ ਗੁੱਟ ਹੈ, ਜਿਨ੍ਹਾਂ ਉਮੀਦਵਾਰ ਨਹੀਂ ਸੀ ਕੋਈ ਵੀ ਖੜਾ ਕੀਤਾ ਤੇ ਨਾ ਹੀ ਉਹਨਾਂ ਵੱਲੋਂ ਸਿੱਧੇ ਜਾਂ ਅਸਿੱਧੇ ਤੌਰ ਤੇ ਅਕਾਲੀ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਦੀ ਕੋਈ ਮਦਦ ਹੀ ਕੀਤੀ ਗਈ। ਪਰ ਇਸ ਦੇ ਬਾਵਜੂਦ ਹੀ ਪਰਉਪਕਾਰ ਸਿੰਘ ਘੁੰਮਣ ਇੱਕ ਬੈਸਟ ਕੈਂਡੀਡੇਟ ਵਜੋਂ ਜ਼ਰੂਰ ਸਾਹਮਣੇ ਆਏ। ਉਹ ਗੱਲ ਹੁਣ ਵੇਖਣ ਵਾਲੀ ਗੱਲ ਹੈ ਕਿ ਕੀ ਅਕਾਲੀ ਦਲ ਦੀ ਜ਼ਮਾਨਤ ਜਿਹੜੀ ਹੈ ਜ਼ਬਤ ਹੋਣੋਂ ਬਚਦੀ ਹੈ ਜਾਂ ਨਹੀਂ। ਪਰ ਦੂਜੇ ਬੰਨੇ ਜੇਕਰ ਧਿਆਨ ਮਾਰੀਏ ਆਪਾਂ, ਭਾਰਤੀ ਜਨਤਾ ਪਾਰਟੀ ਲੋਕ ਸਭਾ ਚੋਣ ਪਿੜ ਦੇ ਵਿੱਚ ਪਿਛਲੀ ਵਾਰ ਉਹ ਸਭ ਤੋਂ ਵੱਧ ਵੋਟਾਂ ਲੈ ਗਈ ਸੀਗਾ, ਜਦੋਂ ਰਵਨੀਤ ਸਿੰਘ ਬਿੱਟੂ ਭਾਵੇਂ ਭਾਜਪਾ ਦੇ ਉਮੀਦਵਾਰ ਜਿਹੜੇ ਨੇ ਉਹ ਹਾਰਦੇ ਹੈ, ਪਰ ਭਾਜਪਾ ਇਸ ਹਲਕੇ ਚੋਂ ਜਿਹੜਾ ਜਿੱਥੇ ਹੁਣ ਕਾਊਂਟਿੰਗ ਹੋ ਰਹੀ ਹੈ, ਜਿੱਥੋਂ ਆਮ ਆਦਮੀ ਪਾਰਟੀ ਆਪਣਾ ਮੋਰਚਾ ਫਤਿਹ ਕਰਦੀ ਵਿਖਾਈ ਦੇ ਰਹੀ ਹੈ, ਭਾਜਪਾ ਦੀਆਂ ਸਭ ਤੋਂ ਵੱਧ ਵੋਟਾਂ ਸਨ, ਪਰ ਹੁਣ ਕਿਵੇਂ ਥੱਲੇ ਜਾ ਰਹੀ ਹੈ। ਉਹ ਗੱਲ ਵੱਖਰੀ ਕਿ ਪਿਛਲੇ ਇੱਕ ਦੋ ਮੌਕਿਆਂ ਉੱਤੇ ਕਾਂਗਰਸ ਨੂੰ ਪਛਾੜਿਆ ਦੂਜੇ ਨੰਬਰ ਲਈ ਭਾਜਪਾ ਨੇ। ਭਾਜਪਾ ਦੀ ਸਥਿਤੀ ਤੇ ਥੋੜ੍ਹੀ ਜਿਹੀ ਚਰਚਾ।
ਪੰਡਰ ਸਾਹਿਬ, ਜਿਹੜੀਆਂ ਪਹਿਲਾਂ 45,000 ਵੋਟਾਂ ਮਿਲੀਆਂ ਸਨ, ਉਦੋਂ ਕਈ ਕਾਰਨ ਸਨ ਇਹਦੇ ਮਿਲਣ ਦੇ।
ਜੀ।
ਇੱਕ ਵੱਡਾ ਕਾਰਨ ਸੀ ਵੀ ਉਹ ਲੋਕ ਸਭਾ ਦੀਆਂ ਚੋਣਾਂ ਸੀ, ਉਹਨਾਂ ਵਿੱਚ ਮੁੱਦੇ ਹੋਰ ਹੁੰਦੇ ਨੇ ਔਰ MLA ਦੀਆਂ ਚੋਣਾਂ ਵਿੱਚ ਮੁੱਦੇ ਹੋਰ ਹੁੰਦੇ ਨੇ।
ਹੂੰ ਹੂੰ ਵੋਟਰ ਉਹੀ ਹੁੰਦੇ ਨੇ, ਪਰ
ਸੋ ਇੱਕ ਤਾਂ ਉਹ ਕਾਰਨ ਸੀ। ਵੋਟਰ ਉਹੀ ਹੁੰਦੇ ਹਨ, ਪਰ ਮੁੱਦੇ ਹੋਰ ਹੋਣ ਕਰਕੇ ਲੋਕਾਂ ਦੇ ਵਿਚਾਰ ਤੇ
ਇਹ ਜਿਮਨੀ ਚੋਣ ਪਿੜ ਦੇ ਵਿੱਚ ਮੁੱਦੇ ਕਿਉਂ ਬਦਲ ਜਾਂਦੇ ਆ ਜੀ? ਵੋਟਰ ਭਾਵੇਂ ਸਾਲ ਬਾਅਦ ਆਏ, 6 ਮਹੀਨੇ ਬਾਅਦ ਆਏ। ਸੰਗਰੂਰ ਦੇ ਵਿੱਚ ਲੋਕ ਸਭਾ ਦੀ ਜਿਮਨੀ ਚੋਣ ਪਿੜ ਆਉਂਦੀ ਹੈ, ਉਹੀ ਵੋਟਰ ਸੀਗਾ ਜਿਨ੍ਹਾਂ ਨੇ ਲੱਖਾਂ ਦੇ ਵਿੱਚ ਪਿਛਲੇ ਸਮੇਂ ਜਿਹੜੇ ਉੱਥੋਂ ਦੇ ਸਾਰੇ ਵਿਧਾਨ ਸਭਾ ਦੇ ਜਿਹੜੇ ਆਪ ਦੇ ਉਮੀਦਵਾਰ ਜਿਤਾਏ, ਪਰ ਲੋਕ ਸਭਾ ਦੀ ਜਿਹੜੀ ਉੱਥੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਿਮਰਨਜੀਤ ਸਿੰਘ ਮਾਨ ਵਿਜੇਤਾ ਬਣ ਗਏ। ਇਹ ਕੀ ਹੁੰਦਾ ਹੈ ਜਿਮਨੀ ਚੋਣ ਪਿੜ ਦੇ ਵਿੱਚ ਲੋਕ ਉਹੀ ਮੁੱਦੇ ਬਦਲ ਜਾਂਦੇ ਆ?
ਨਹੀਂ, ਬਿਲਕੁਲ, ਉਹਦੇ ਵਿੱਚ ਲੋਕ ਸਭਾ ਦੇ ਵਿੱਚ ਜਿਹੜੀ ਸਾਡੀ ਕੇਂਦਰੀ ਲੀਡਰਸ਼ਿਪ ਹੁੰਦੀ ਆ, ਉਹਨੇ ਬਹਿ ਕੇ ਤੇ ਵੱਡੇ ਕੇਂਦਰੀ ਫੈਸਲੇ ਕਰਨੇ ਹੁੰਦੇ ਆ।
ਹੂੰ ਹੂੰ
ਉਹਦੇ 'ਚ ਪੰਜਾਬ ਪੱਧਰ ਦੀ ਲੀਡਰਸ਼ਿਪ ਹੁੰਦੀ ਹੈ ਤੇ ਜੇ ਪੰਜਾਬ ਪੱਧਰ ਦੇ ਛੋਟੇ ਛੋਟੇ ਕੰਮ ਹੁੰਦੇ ਨੇ, ਉਹ ਜਦੋਂ ਆਪਣੀ ਇਹ ਚੋਣਾਂ ਹੁੰਦੀਆਂ ਨੇ, ਉਹਦੇ ਵਿੱਚ ਲੋਕੀ ਆਪਣੇ ਕੰਮ ਵੀ ਦੱਸਦੇ ਆ ਵੀ ਸਾਡੇ ਜੀ ਬਿਜਲੀ ਨਹੀਂ ਆਉਂਦੀ, ਸਾਡੇ ਜੀ ਆਹ ਨਹੀਂ, ਉਹ ਸੜਕਾਂ ਨਹੀਂ ਆ, ਉਹ ਜਦੇ ਹੀ ਐਲਾਨ ਵੀ ਕਰ ਦਿੰਦੇ ਆ ਵੀ ਬਣਾਓ।
ਹੂੰ ਹੂੰ ਕਿਉਂਕਿ ਸਰਕਾਰੀ ਮਸ਼ੀਨਰੀ ਇੱਧਰ ਲੱਗੀ ਹੁੰਦੀ ਹੈ ਜੀ।
ਬਿਲਕੁਲ, ਜੇ ਕਿਤੇ ਕੋਈ ਕਿਸੇ ਦਾ ਖੰਭਾ ਪੱਟਣ ਵਾਲਾ ਉਹ ਸਾਡੇ ਵਿਚਕਾਰ ਆਉਂਦਾ, ਉਹ ਵੀ ਜਦੇ ਕਹਿੰਦਾ ਵੀ ਸ਼ਾਮ ਨੂੰ ਪੱਟ ਕੇ ਇੱਧਰ ਲਾ ਦਿਓ।
ਹੂੰ
ਮੇਰਾ ਮਤਲਬ ਇਹਦੇ 'ਚ ਸਰਕਾਰੀ ਮਸ਼ੀਨਰੀ ਦੀ ਵਰਤੋਂ ਵੱਡੇ ਪੱਧਰ 'ਤੇ ਹੁੰਦੀ ਆ, ਹਰ ਚੋਣਾਂ 'ਚ ਹੁੰਦੀ ਆ।
ਹੂੰ
ਪਰ ਫਿਰ ਵੀ ਤੁਸੀਂ ਦੇਖੋ, ਜਿੱਦਾਂ ਆਪਾਂ ਸੰਗਰੂਰ ਲੋਕ ਸਭਾ ਦੀ ਗੱਲ ਕੀਤੀ ਆ, ਉਹਦੇ ਵਿੱਚ ਉਮੀਦਵਾਰ ਵੀ ਇਹਨਾਂ ਨੇ ਮਤਲਬ ਦੇਖੋ ਵੀ ਨਹੀਂ, ਉਹ ਕੋਈ ਇੱਕ ਜਿਹੜਾ ਉਮੀਦਵਾਰ ਸੀ ਉਹ ਘਰਾਂਚੋ ਦਾ ਸਰਪੰਚ ਸੀ ਗੁਰਮੇਲ ਸਿੰਘ, ਉਹਨੂੰ ਦੇ ਦਿੱਤਾ ਗਿਆ ਸੀ।
ਹੂੰ
ਉੱਧਰੋਂ ਜਿਹੜੇ ਕੌਮੀ ਪੱਧਰ ਦੇ ਲੀਡਰ ਸੀਗੇ ਉਹ ਸਿਮਰਜੀਤ ਸਿੰਘ ਮਾਨ ਸੀ।
ਹੂੰ
ਉਹਦੇ ਵਿੱਚ ਉਹਦੀ ਜਿਹੜੀ ਜਿੱਤ ਆ, ਉਹਦੀ ਜਿੱਤ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਫੈਕਟਰ ਵੀ ਨੇ ਵੀ ਬੜਾ ਕੰਮ ਕੀਤਾ ਹਾਂਜੀ, ਅਤੇ ਦੀਪ ਸਿੱਧੂ ਵਾਲਾ ਜਿਹੜਾ ਫੈਕਟਰ ਸੀਗਾ।
ਉਸ ਵੇਲੇ। ਹੂੰ
ਸੋ ਇਸ ਕਰਕੇ ਇੱਕ ਉਮੀਦਵਾਰ ਦੀ ਉਹਨਾਂ ਦੀ ਬਹੁਤ ਕਮਜ਼ੋਰ ਸੀਗਾ, ਕਿਉਂਕਿ ਉਦੋਂ ਸ਼ਾਇਦ ਆਮ ਆਦਮੀ ਪਾਰਟੀ ਸਮਝਦੀ ਸੀ ਵੀ ਜਿਹਨੂੰ ਮਰਜ਼ੀ ਖੜ੍ਹਾ ਦਈਏ, ਵੋਟਾਂ ਆਮ ਆਦਮੀ ਪਾਰਟੀ ਨੂੰ ਜਾਂ ਉਹਦੇ ਚੋਣ ਨਿਸ਼ਾਨ ਨੂੰ ਪੈਣੀਆਂ ਨੇ।
ਹੂੰ ਹੂੰ ਕਿਉਂਕਿ ਲੋਕ ਵਿਧਾਨ ਸਭਾ 'ਚ 92 ਕੈਂਡੀਡੇਟ ਸੀਗਾ। ਖੈਰ, ਪਰ ਹੁਣ ਜੇਕਰ ਦੇਖਿਆ ਜਾਵੇ ਤਾਂ ਸਰੋਆ ਸਾਹਿਬ, 6 ਹੋਈਆਂ ਨੇ ਹੁਣ ਤੱਕ ਜਿਮਨੀ ਚੋਣਾਂ, ਇਹਨੂੰ ਛੱਡ ਕੇ, ਤੇ ਉਹਦੇ ਵਿੱਚੋਂ ਸਿਰਫ ਬਰਨਾਲਾ ਜਿਮਨੀ ਚੋਣ ਪੇੜ ਵਿਧਾਨ ਸਭਾ ਦੀ ਉਹ ਆਪ ਧਿਰ ਸੱਤਾ ਧਿਰ ਹਾਰੀ ਹੈ, ਬਾਕੀ ਸਾਰੀਆਂ ਜਿੱਤੀਆਂ ਨੇ। ਹੁਣ ਇਸ ਜਿਹੜੀ ਹੈ ਲੁਧਿਆਣਾ ਪੱਛਮੀ ਉੱਤੇ ਵੀ ਵੱਡੇ ਪੱਧਰ ਉੱਤੇ ਜਿਹੜੀ ਲੀਡ ਉਹ ਆਮ ਆਦਮੀ ਪਾਰਟੀ ਦੀ ਜਿਹੜੀ ਬਰਕਰਾਰ ਹੈ, ਨਹੀਂ ਟੁੱਟੀ। ਬਥੇਰਾ ਲੀਡਰਸ਼ਿਪ ਨੇ, ਬਾਕੀ ਵੱਖ-ਵੱਖ ਪਾਰਟੀਆਂ ਨੇ ਜ਼ੋਰ ਲਾਇਆ, ਬਹੁਤ ਕੁਝ ਹੁੰਦਾ ਰਿਹਾ, ਸੱਤਾ ਧਿਰ ਉੱਤੇ ਬੜੇ ਇਲਜ਼ਾਮ ਵੀ ਸਾਰੀਆਂ ਧਿਰਾਂ ਲਾਉਂਦੀਆਂ ਰਹੀਆਂ, ਪਰੰਤੂ ਲੀਡ ਦਾ ਨਾ ਟੁੱਟਣਾ ਇਹ ਵੱਡੀ ਵਜ੍ਹਾ ਕੀ ਹੈ ਕਿ ਕਿਹੜੇ ਕਿਹੜੇ ਕੀ ਕਾਰਗੁਜ਼ਾਰੀ ਬਾਕੀ ਹੀ ਜਿਹੜੀ ਹੈ ਪੰਜਾਬ ਸਰਕਾਰ ਦੀ, ਉਹਦੇ 'ਤੇ ਲੋਕ ਮੋਹਰ ਲਾ ਰਹੇ ਹੈ ਕਿ ਸਰਕਾਰੀ ਮਸ਼ੀਨਰੀ ਇਹ ਸਾਰੇ ਸਿਸਟਮ ਨੂੰ ਇੱਕ ਹੁਲਾਰਾ ਦੇ ਰਹੀ, ਕਿਉਂਕਿ ਵਿਰੋਧੀ ਧਿਰਾਂ ਦੇ ਦੋਸ਼ ਵੀ ਇਹੀ ਰਹੇ ਕਿ ਸਰਕਾਰੀ ਮਸ਼ੀਨਰੀ ਇਹ ਸਾਰੇ ਮਾਹੌਲ ਨੂੰ ਜਿਹੜਾ ਉਹਦੇ ਵਿੱਚ ਐਡਜਸਟ ਹੋਈ ਪਈ ਹੈ।
ਨਹੀਂ, ਇਹਦੇ ਵਿੱਚ ਇੱਕ ਤਾਂ ਜਿਹੜਾ ਇਹਨਾਂ ਨੇ ਉਮੀਦਵਾਰ ਦਿੱਤਾ ਸੰਜੀਵ ਅਰੋੜਾ, ਉਹਨਾਂ ਦਾ ਜਿਹੜਾ ਆਪਣਾ ਕੱਦ, ਆਪਣਾ ਸੁਭਾਅ ਆ, ਅਤੇ ਇੱਕ ਉਹਨਾਂ ਦਾ ਜਿਹੜਾ ਉੱਥੇ ਉੱਘੇ ਬਿਜ਼ਨਸਮੈਨ ਨੇ ਲੁਧਿਆਣੇ ਦੇ, ਦੂਸਰਾ ਰਾਜ ਸਭਾ ਦੇ ਮੈਂਬਰ ਨੇ, ਔਰ ਉਹਨਾਂ ਦੇ ਅੱਜ ਤੱਕ ਕੋਈ ਇਹੋ ਜਿਹਾ ਕੋਈ ਕਰਪਸ਼ਨ ਦਾ ਕੋਈ ਇਸ ਤਰ੍ਹਾਂ ਦਾ ਦੋਸ਼ ਨਹੀਂ ਸੁਣਿਆ ਗਿਆ।
ਹੂੰ ਜੀ ਹੂੰ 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 ਹੂੰ
ਸੋ ਇਹ ਵੀ ਇੱਕ ਫੈਕਟਰ ਹੈ।
ਜੀ ਜੀ
ਦੂਸਰਾ, ਆਮ ਆਦਮੀ ਪਾਰਟੀ ਨੇ ਜਿਹੜੀ ਬਿਜਲੀ 2 ਮਹੀਨਿਆਂ ਦੀ 600 ਯੂਨਿਟ ਲਾ ਲਓ, ਇਹ ਫ੍ਰੀ ਕੀਤੇ ਆ।
300 ਯੂਨਿਟ ਮਹੀਨੇ ਦੀ।
ਸੋ ਉਹ ਵੀ ਇੱਕ ਬਹੁਤ ਵੱਡਾ ਫੈਕਟਰ ਆ ਜਿਹੜਾ ਕਿ ਗਰੀਬ ਲੋਕਾਂ ਨੂੰ ਪ੍ਰਭਾਵਿਤ ਕਰਦਾ ਔਰ ਬਹੁਤ ਸਾਰੇ ਲੋਕਾਂ ਦੇ ਜਿਹੜੇ ਆ ਬਿਜਲੀ ਦੇ ਬਿੱਲ ਇਹਦੇ ਨਾਲ ਮਾਫ ਹੋਏ ਆ।
ਹੂੰ ਹੂੰ
ਤੀਸਰਾ, ਸਰਕਾਰੀ ਜਿਹੜੀ ਮਸ਼ੀਨਰੀ ਆ ਉਹਦੀ ਵਰਤੋਂ ਵੀ ਆ।
ਹੂੰ
ਚੌਥਾ, ਜਿਹੜਾ ਵਿਰੋਧੀ ਪਾਰਟੀਆਂ ਨੇ ਪ੍ਰਚਾਰ ਕੀਤਾ ਨਾ ਕੇਜਰੀਵਾਲ ਦੇ ਖਿਲਾਫ, ਉੱਥੇ ਹਿੰਦੂ ਤਬਕਾ ਹੋਣ ਕਰਕੇ ਉਹ ਸ਼ਾਇਦ ਇਹਨਾਂ ਦਾ ਪ੍ਰਚਾਰ ਉਲਟ ਗਿਆ।
ਹੂੰ ਹੂੰ
ਉਹਨਾਂ ਨੇ ਇਹ ਜਿਹੜੀ ਚੁਣੌਤੀ ਆ ਕਬੂਲ ਕਰਕੇ ਵਿਰੋਧੀਆਂ ਦੀ, ਉਹਨਾਂ ਨੇ ਕੇਜਰੀਵਾਲ ਫੈਕਟਰ ਨੂੰ ਹੀ ਵੋਟਾਂ ਪਾਈਆਂ ਨੇ ਔਰ ਉਹਨਾਂ ਨੇ ਪ੍ਰਵਾਨ ਕਰ ਲਿਆ ਹੁਣ ਵੀ ਉਹਨਾਂ ਨੂੰ ਹੀ ਵੀ ਜਦ ਇਹ ਉਮੀਦਵਾਰ ਚੁਣੇ ਜਾਂਦੇ ਨੇ ਤੇ ਰਾਜ ਸਭਾ 'ਚ ਕੇਜਰੀਵਾਲ ਨੂੰ ਹੀ ਭੇਜਣਾ ਚਾਹੀਦਾ, ਕਿਉਂਕਿ ਬਾਰ-ਬਾਰ ਹਰ ਪਾਰਟੀ ਵੱਲੋਂ ਇਹੀ ਪ੍ਰਚਾਰ ਕੀਤਾ ਗਿਆ।
ਕਿਉਂਕਿ ਇਹ ਤੈਅ ਹੈ ਕਿ ਜੇਕਰ ਆਪ ਦੀ ਜਿੱਦਾਂ ਸੰਭਾਵਨਾਵਾਂ ਬਣੀਆਂ ਹੋਈਆਂ ਨੇ, ਚੋਣ ਜਿੱਤਦੇ ਹੈ, ਤਾਂ ਜਿਹੜੀ ਰਾਜ ਸਭਾ ਦੀ ਸੀਟ ਉਹ ਖਾਲੀ ਹੋਏਗੀ। ਇਹ ਵਿਲੱਖਣ ਚੋਣ ਵੀ ਇਹ ਮੰਨੀ ਜਾਂਦੀ ਹੈ ਪੰਜਾਬ ਦੀ, ਕਿਉਂਕਿ ਸੰਜੀਵ ਅਰੋੜਾ ਰਾਜ ਸਭਾ ਮੈਂਬਰ ਹੈ। ਹੁਣ ਅੱਗੋਂ ਜਿਵੇਂ ਚਰਚਾ ਹੈ ਕਿ ਕੀ ਅਰਵਿੰਦ ਕੇਜਰੀਵਾਲ ਆਪ ਵੱਲੋਂ ਕੈਂਡੀਡੇਟ ਹੋਣਗੇ ਪੰਜਾਬ ਦੀ ਤਰਫੋਂ ਜਾਂ ਮਨੀਸ਼ ਸਿਸੋਦੀਆ ਜਾਂ ਕੋਈ ਹੋਰ। ਖੈਰ, ਆਪ ਦੀ ਕੋਈ ਰਣਨੀਤੀ ਹੋਰ ਵੀ ਹੋ ਸਕਦੀ ਹੈ। ਕਈ ਵਾਰੀ ਅੰਦਰੂਨੀ ਰਣਨੀਤੀ ਦਾ ਕੋਈ ਕਨਸੋ ਨਹੀਂ ਨਿਕਲ ਦਿੰਦੀ ਪਾਰਟੀਆਂ, ਇਹ ਇੱਕ ਇੰਨੀ ਦਿਨੀ ਵੱਡੀ ਚਰਚਾ ਵੀ ਹੈ। ਖੈਰ, ਬਹੁਤ ਵੱਡੇ ਘਪਲੇ ਵੀ ਕਈ ਵਾਰ ਹੁੰਦੇ ਹੈ, ਰਿਪੋਰਟਰ ਵੀ ਉਹਦੇ 'ਤੇ ਵੱਖ-ਵੱਖ ਆਪਣੀਆਂ ਰਿਪੋਰਟਾਂ ਕਰਦੇ ਆ, ਖਬਰਾਂ ਲਾਉਂਦੇ ਆ ਵੱਖ-ਵੱਖ ਅਖਬਾਰਾਂ ਦੇ ਵਿੱਚ, ਪਰੰਤੂ ਉਹ ਘਪਲਿਆਂ ਜਦੋਂ ਹੋ ਨਿਬੜਦਾ ਹੈ, ਬਹੁਤ ਸਮੇਂ ਬਾਅਦ ਉਹਨਾਂ ਨੂੰ ਇਹ ਇਲਮ ਹੁੰਦਾ। ਉਹ ਉਤਲੀਆਂ ਹੀ ਖਬਰਾਂ ਲਾਈ ਜਾਂਦੇ ਹੁੰਦੇ, ਆਮ ਤੌਰ 'ਤੇ ਰਿਪੋਰਟਰਾਂ ਦਾ ਇੱਕ ਸੁਭਾਅ ਹੁੰਦਾ। ਇੱਦਾਂ ਹੀ ਅੰਦਰੂਨੀ ਰਣਨੀਤੀ ਆਮ ਆਦਮੀ ਪਾਰਟੀ ਦੀ ਕੀ ਹੈ, ਪਰ ਅੱਜ ਜਿਹੜਾ ਦਿਨ ਵਾਕਈ ਆਮ ਆਦਮੀ ਪਾਰਟੀ ਲਈ ਸ਼ਹਿਨਾਈਆਂ ਵਾਲਾ ਹੈ। ਇੱਕ ਵਿਲੱਖਣ ਚੋਣ ਵੀ ਮੰਨੀ ਜਾਂਦੀ ਹੈ ਕਿ ਇੱਥੋਂ ਜੇਕਰ ਅਰਵਿੰਦ ਕੇਜਰੀਵਾਲ ਨੂੰ ਆਪ ਇਹ ਪੰਜਾਬ ਦੀ ਤਰਫੋਂ ਰਾਜ ਸਭਾ 'ਚ ਭੇਜਦੇ ਆ ਤਾਂ ਪੰਜਾਬ ਦੇ ਇਤਿਹਾਸ ਦੇ ਵਿੱਚ ਕੋਈ ਨੈਸ਼ਨਲ ਪਾਰਟੀ ਦਾ ਪ੍ਰੈਜ਼ੀਡੈਂਟ ਪਹਿਲਾ ਹੋਏਗਾ ਅਰਵਿੰਦ ਕੇਜਰੀਵਾਲ ਜਿਹੜਾ ਰਾਜ ਸਭਾ ਦੇ ਵਿੱਚ ਗਿਆ ਹੋਏ। ਤੇ ਜਦੋਂ ਕੋਈ ਬੰਦਾ ਜਿਸ ਰਾਜ ਦੇ ਵਿੱਚੋਂ ਗਿਆ ਹੋਵੇ, ਉਹ ਭਾਵੇਂ ਵੱਖ-ਵੱਖ ਰਾਜਾਂ ਨਾਲ ਕਿਉਂ ਨਾ ਵੱਧ ਤੋਂ ਵੱਧ ਵੀ ਜੁੜਿਆ ਹੋਵੇ, ਫਿਰ ਉਸ ਰਾਜ ਦੀ ਉਹਨੂੰ ਤਰਫਦਾਰੀ ਕਿਤੇ ਨਾ ਕਿਤੇ ਕਰਨੀ ਪੈ ਜਾਂਦੀ ਹੈ। ਭਾਵੇਂ ਕਿ ਕਈ ਵੱਡੇ ਮੁੱਦੇ ਵੀ ਨੇ ਪੰਜਾਬ ਦੇ ਜਿੱਥੇ ਕਿ ਪੇਚੀਦਾ ਨੇ, ਜਿਵੇਂ ਪਾਣੀਆਂ ਦਾ ਮਸਲਾ, ਚੰਡੀਗੜ੍ਹ ਦਾ ਮਸਲਾ, ਪਾਣੀ ਬੋਲੀਆਂ ਦਾ ਮਸਲਾ, ਜਿਹੜੇ ਸਾਲਾਂ ਬੱਧੀ ਤੋਂ ਜਿਹੜੇ ਨਿਰੰਤਰ ਚੱਲ ਰਹੇ ਨੇ, ਕਿਵੇਂ ਹੈ ਇਹਦੇ 'ਤੇ ਬਹਿਸ ਵੀ ਹੁੰਦੀ ਰਹੀ ਹੈ। ਵੱਖ-ਵੱਖ ਮੁੱਦੇ ਜਿਹੜੇ ਕੋਰਟ ਕਚਹਿਰੀਆਂ, ਅਦਾਲਤਾਂ, ਮਾਨਯੋਗ ਸੁਪਰੀਮ ਕੋਰਟ ਤੱਕ ਵੀ ਨੇ। ਪਰ ਇੱਕ ਪੰਜਾਬ ਦਾ ਇੱਕ ਸੁਭਾਗ ਵੀ ਆਪਾਂ ਮੰਨ ਸਕਦੇ ਹਾਂ ਕਿ ਜੇਕਰ ਅਰਵਿੰਦ ਕੇਜਰੀਵਾਲ ਨੂੰ ਆਪ ਵੱਲੋਂ ਰਣਨੀਤੀ ਤਹਿਤ ਅੱਗੇ ਰਾਜ ਸਭਾ 'ਚ ਭੇਜਿਆ ਜਾਏਗਾ ਤਾਂ ਤਰਫਦਾਰੀ ਇੱਕ ਨੈਸ਼ਨਲ ਪ੍ਰੈਜ਼ੀਡੈਂਟ ਉਹ ਪੰਜਾਬ ਦੀ ਜ਼ਰੂਰ ਕਰੇਗਾ। ਜੇਕਰ ਨਹੀਂ ਕਰੇਗਾ ਤਾਂ ਫਿਰ ਅੱਗੇ ਜਿਹੜੀ ਹੈ ਆਮ ਚੋਣ ਹੋਏਗੀ ਜਿਹੜੀ ਇਹ 27 ਦੇ ਵਿੱਚ ਹੈ, ਜਿਹਦੇ ਲਈ ਹੁਣ ਤੋਂ ਹੀ ਤਿਆਰੀਆਂ, ਮਤਲਬ ਇਸ ਚੋਣ ਪਿੜ ਨੂੰ ਇੱਦਾਂ ਹੀ ਮੰਨਿਆ ਗਿਆ ਕਿ ਉਹਦੀ ਤਿਆਰੀ ਹੋ ਰਹੀ ਹੈ, ਉਹਦੇ 'ਚ ਫਿਰ ਆਪ ਲਈ ਬੜਾ ਵੱਡਾ ਨੁਕਸਾਨ ਵੀ ਸਾਬਤ ਹੋ ਸਕਦਾ ਹੈ। ਜੀ ਸਰਵਾ ਸਾਹਿਬ।
ਇਹ ਭਿੰਡਰ ਸਾਹਿਬ, ਇਹ ਆਪ ਪਾਰਟੀ ਦੀ ਹੋ ਸਕਦਾ ਰਣਨੀਤੀ ਨਾ ਹੀ ਹੋਵੇ, ਪਰ ਜਿੰਨੀਆਂ ਵੀ ਵਿਰੋਧੀ ਪਾਰਟੀ ਸੀ ਉਹਨਾਂ ਨੇ ਲੁਧਿਆਣਾ ਵੈਸਟ ਦੇ ਵਿੱਚ ਇਹ ਪ੍ਰਚਾਰ ਕੀਤਾ ਔਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਇਹ ਚੈਲੰਜ ਕਬੂਲ ਕਰਕੇ ਵੀ ਚੋਣ ਲੜੀ ਆ ਔਰ ਉਹਨਾਂ ਨੇ ਭਗਵੰਤ ਮਾਨ ਨੂੰ ਅਖੀਰਲੇ ਦਿਨਾਂ 'ਚ ਪਿੱਛੇ ਕਰਕੇ ਆਪ ਅੱਗੇ ਹੋ ਕੇ ਮਨੀਸ਼ ਸਿਸੋਦੀਆ ਜੀ ਨੂੰ ਅੱਗੇ ਕਰਕੇ ਇਹ ਚੀਜ਼ਾਂ ਦੇ ਚੈਲੰਜ ਨੂੰ ਵੀ ਕਬੂਲ ਕੀਤਾ ਔਰ ਹੋ ਸਕਦਾ ਵੀ ਉਹ ਆਪਣੀ ਇਸ ਜਿੱਤ ਨੂੰ, ਹੋ ਸਕਦਾ ਪਹਿਲਾਂ ਉਹਨਾਂ ਦਾ ਇਰਾਦਾ ਨਾ ਹੋਵੇ, ਲੇਕਿਨ ਹੁਣ ਵਿਰੋਧੀ ਪਾਰਟੀਆਂ ਨੇ ਮਤਲਬ ਮਨਸ਼ਾ ਰੱਖੀ ਆ ਜਾਂ ਉਹਨਾਂ ਨੇ ਆਸ ਕੀਤੀ ਹੋਈ ਆ, ਹੋ ਸਕਦਾ ਉਹਨਾਂ ਦੀ ਆਸ ਉਹ ਪੂਰੀ ਕਰ ਹੀ ਦੇਣ।
ਨਹੀਂ, ਇਰਾਦਾ ਤਾਂ ਸ਼ੱਕ 'ਚ ਹੈ ਹੀ ਹੈ, ਕਿਉਂਕਿ ਰਾਜ ਸਭਾ ਮੈਂਬਰ ਨੂੰ ਵਿਧਾਨ ਸਭਾ ਦੇ ਵਿੱਚ ਲੈ ਆਉਣਾ ਉਹ ਵੀ ਆਪਣੇ ਆਪ ਦੇ ਇੱਕ ਸਵਾਲ ਹੈ।
ਪਰ ਇਹ ਉਹਨਾਂ ਦਾ ਆਪਣਾ ਜਿਹੜਾ ਦੇਖੋ, ਜੇ ਤੇ ਉਹ ਉਹਨਾਂ ਦਾ ਕੱਦ ਵੀ ਛੋਟਾ ਹੁੰਦਾ ਇਹਨਾਂ ਗੱਲਾਂ ਨਾਲ, ਜੇ ਉਹ ਨੈਸ਼ਨਲ ਲੀਡਰ ਵਜੋਂ ਉੱਭਰਨਾ ਚਾਹੁੰਦੇ ਨੇ ਤਾਂ ਉਹ ਪੰਜਾਬ ਦੀ ਰਾਜਨੀਤੀ ਵਿੱਚ ਰਲਗੱਡ ਹੁੰਦੇ ਨੇ। ਸੋ ਸ਼ੁਰੂ ਤੋਂ ਹੀ ਜਦੋਂ ਤੋਂ ਆਮ ਆਦਮੀ ਪਾਰਟੀ ਦਾ ਉਥਾਨ ਜਿਹੜਾ ਸ਼ੁਰੂ ਹੋਇਆ ਔਰ ਅਸੀਂ ਸੁਣਦੇ ਆ ਰਹੇ ਹਾਂ ਵੀ ਉਹ ਸਾਰੇ ਹੀ ਦੋਸ਼ ਲਾਉਂਦੀਆਂ ਵਿਰੋਧੀ ਪਾਰਟੀਆਂ ਵੀ ਕੇਜਰੀਵਾਲ ਇੱਥੋਂ ਦਾ ਮੁੱਖ ਮੰਤਰੀ ਬਣਨਾ ਚਾਹੁੰਦਾ।
ਜੀ, ਹੂੰ ਹੂੰ
ਸੋ ਜੇ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ ਤਾਂ ਜਿਹੜਾ ਵਿਰੋਧੀ ਪਾਰਟੀਆਂ ਦਾ ਜਿਹੜਾ ਸ਼ੱਕ ਆ ਉਹ ਮੰਨ ਲਓ ਵੀ ਉਹਦੇ 'ਚ ਸੱਚ 'ਚ ਬਦਲਣਾ ਸ਼ੁਰੂ ਹੋ ਜਾਏਗਾ। ਸੋ 2027 ਦੀਆਂ ਚੋਣਾਂ ਦੇ ਵਿੱਚ ਇਹ ਵੱਡਾ ਮੁੱਦਾ ਉੱਭਰੇਗਾ। ਭਾਵੇਂ ਕਿ ਜਿਮਨੀ ਚੋਣ ਸੀ, ਲੇਕਿਨ ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਨੇ ਉਹਨਾਂ ਨੂੰ ਇੱਕ ਜਿਸ ਤਰ੍ਹਾਂ ਮਤਲਬ BJP ਦੇ ਮਤਲਬ ਨੈਸ਼ਨਲ ਲੀਡਰ ਵਿਚਰਦੇ ਨੇ ਜਾਂ ਕਾਂਗਰਸ ਦੇ ਨੈਸ਼ਨਲ ਲੀਡਰ ਨੇ ਖੜਗੇ ਜੀ ਹੋ ਗਏ ਜਾਂ ਬੀਬੀ ਸੋਨੀਆ ਗਾਂਧੀ ਜੀ ਹੋ ਗਏ ਜਾਂ ਉਹਨਾਂ ਦੇ ਜਿਹੜੇ ਹੋਰ ਵੀ ਨੇ, ਜਿਸ ਤਰ੍ਹਾਂ ਉਹ ਵਿਚਰਦੇ ਨੇ ਉਸ ਤਰ੍ਹਾਂ ਵਿਚਰਨਾ ਚਾਹੀਦਾ, ਨਾ ਕਿ ਇੱਕ ਸਟੇਟ ਦੇ ਵਿੱਚ ਆ ਕੇ ਬਹਿ ਜਾਣਾ ਜਾਂ ਉੱਥੇ ਦੀ ਦੇਖ ਰੇਖ ਕਰਨਾ। ਤੇ ਦੂਸਰੀ ਗੱਲ, ਜੇ ਗੱਲ ਨਹੀਂ ਵੀ ਹੈਗੀ ਲੋਕਾਂ ਵੱਲੋਂ ਪ੍ਰਚਾਰੀ ਜਾਂਦੀ ਆ, ਸੋ ਸਰਕਾਰ ਨੂੰ ਵੀ ਚਾਹੀਦਾ ਵੀ ਉਹਨਾਂ ਦੀ ਜਿਹੜੀ ਹਰ ਪਾਰਟੀ ਦਾ ਨੁਮਾਇੰਦਾ ਜਿਹੜਾ ਉਹ ਬੋਲੇ। ਹੁਣ ਇੱਥੇ ਦੇਖਿਆ ਜਾਂਦਾ ਆਮ ਆਦਮੀ ਪਾਰਟੀ 'ਚ ਕੋਈ ਵੀ ਗੱਲ ਹੋ ਜਾਂਦੀ ਆ ਤੇ ਸਿਰਫ ਭਗਵੰਤ ਮਾਨ ਹੀ ਉਹਦਾ ਜਵਾਬ ਦਿੰਦੇ ਆ ਜਾਂ ਵੱਧ ਤੋਂ ਵੱਧ ਅਮਨ ਅਰੋੜਾ, ਹੋਰ ਕੋਈ ਵੀ ਉਹਨਾਂ ਦਾ ਪਾਰਟੀ ਦਾ ਜਿਹੜਾ ਲੀਡਰ ਆ ਉਹ ਜਵਾਬ ਨਹੀਂ ਦਿੰਦਾ। ਸੋ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਜੇ ਉਹਨਾਂ ਦੀਆਂ ਨੀਤੀਆਂ ਸਾਫ਼ ਨੇ ਤੇ ਜੇ ਝੂਠੇ ਇਲਜ਼ਾਮ ਲਾਏ ਜਾਂਦੇ ਨੇ, ਸੋ ਉਹਨਾਂ ਦੇ ਜਿਹੜੀ ਵਲੰਟੀਅਰ ਨੇ ਜਾਂ ਜਿਹੜੇ ਉਹਨਾਂ ਦੇ ਹੋਰ ਲੀਡਰ ਨੇ, MLA ਸਾਹਿਬਾਨ ਨੇ, ਇੰਨੇ ਨੂੰ 95 96, ਸੋ ਉਹਨਾਂ ਨੂੰ ਵੀ ਆ ਕੇ ਇਹਨਾਂ ਗੱਲਾਂ ਦਾ ਜਵਾਬ ਦੇਣਾ ਚਾਹੀਦਾ ਤਾਂ ਕਿ ਜਿਹੜੀ ਵਿਰੋਧੀ ਪਾਰਟੀਆਂ ਪ੍ਰਚਾਰ ਕਰਦੀਆਂ ਨੇ, ਨਹੀਂ ਤਾਂ ਜਿਹੜੇ ਪੰਜਾਬ ਦੇ ਲੋਕ ਇਸ ਨੂੰ ਸੱਚ ਮੰਨ ਕੇ ਤੇ 2027 ਵਿੱਚ ਇਹਦਾ ਕਰਾਰਾ ਜਵਾਬ ਵੀ ਦੇ ਸਕਦੇ ਆ।
ਖੈਰ, ਗੱਲ ਜਿਮਨੀ ਚੋਣ ਪਿੰਡ ਦੀ ਹੈ। ਸਰੋਆ ਸਾਹਿਬ, ਦੱਸਿਓ ਕਿ ਕਿੱਥੇ ਕਿੰਨੀਆਂ ਕਿਹੜੀ ਲੀਡ ਚੱਲ ਰਹੀ ਹੈ, ਕਿਹੜਾ ਰਾਉਂਡ ਹੈ ਤੇ ਕਿੰਨੀਆਂ ਕਿੰਨੀਆਂ ਵੋਟਾਂ ਨੇ ਹੁਣ?
ਇਹ ਭਿੰਡਰ ਸਾਹਿਬ ਉਹੀ ਅਜੇ ਪੰਜਵਾਂ ਰਾਉਂਡ ਹੀ ਚੱਲ ਰਿਹਾ ਤੇ ਸ਼ਾਇਦ ਛੇਵੇਂ ਰਾਉਂਡ ਹੁਣ ਥੋੜ੍ਹੇ ਚਿਰਾਂ ਨੂੰ ਉਹਦੇ ਵਿੱਚ ਆ ਮੈਨੂੰ ਲੱਗਦਾ ਵੀ ਹੁਣ ਆ ਹੀ ਗਿਆ।
ਜੀ,
ਇਹਦੇ ਵਿੱਚ ਵੀ ਆਪ ਪਾਰਟੀ ਦੀ ਜਿਹੜੀ ਲੀਡ ਆ ਉਹ ਬਰਕਰਾਰ ਆ।
ਅੱਛਾ, ਓਕੇ।
ਤੇ ਜਿਹੜੇ ਹੈਗੇ ਨੇ ਆਪਣੇ ਆਸ਼ੂ ਜੀ, ਉਹ ਮਤਲਬ ਵੀ ਫਿਰ ਵੀ ਲੀਡ ਜਿਹੜੀ ਆ ਉਹ ਅੱਗੇ ਨੂੰ ਇੰਝ ਲੱਗਦਾ ਵੀ ਘਟੀ ਹੋਈ ਆ।
ਆਸ਼ੂ ਦੀ ਕਾਂਗਰਸ ਦੀ?
ਨਹੀਂ, ਆਪ ਪਾਰਟੀ ਦੀ। ਆਪ ਪਾਰਟੀ ਦੀ ਜਿਹੜੀ ਪਹਿਲਾਂ ਲੀਡ 3000 ਤੱਕ ਪਹੁੰਚ ਗਈ ਸੀ, ਉਹ ਸ਼ਾਇਦ 2100 ਤੇ ਆ ਗਈ ਆ। ਸੋ ਕਾਫੀ ਮਿਹਨਤ ਜਿਹੜੀ ਕਰਨ ਦੀ ਹਜੇ ਵੀ ਆਮ ਆਦਮੀ ਪਾਰਟੀ, ਕਿਉਂਕਿ ਰਾਊਂਡ ਬਾਕੀ ਨੇ,
ਕਹਿੰਦਾ ਭਾਵ ਕਿ ਅੱਧੇ ਚ ਵੋਟਾਂ ਦਾ ਜਿਹੜਾ ਪਟਾਰਾ ਹੈ ਅੱਧ ਤੱਕ ਪਹੁੰਚ ਗਿਆ।
ਹਾਲੇ ਵੀ ਕੁਛ ਨਾ ਕੁਛ ਵੀ ਹੋ ਸਕਦਾ, ਕਿਉਂਕਿ ਕਈ ਵਾਰ ਕਈ ਏਰੀਏ ਜਿਹੜੇ ਹੁੰਦੇ ਨੇ ਉਹ ਕਰ ਸਕਦੇ ਨੇ, ਪਰ ਫਿਰ ਵੀ ਜਿਹੜਾ ਆਮ ਲੋਕਾਂ ਦਾ ਫਤਵਾ ਆ ਉਹ ਇਹ ਦਿਸ ਰਿਹਾ ਵੀ ਆਮ ਆਦਮੀ ਪਾਰਟੀ ਜਿਹੜੀ ਆ।
ਅੱਧੇ 'ਚ ਜਿਹੜੀ ਲੀਡ ਹੈ 3000 ਤੋਂ ਘਟ ਗਈ। ਜੀ ਖੈਰ, ਜਿਹੜੀਆਂ 14 ਰਾਊਂਡ ਦੀ ਜਿਹੜੀ ਵੋਟ ਸੀਗਾ ਉਹ ਕਾਊਂਟਿੰਗ ਗਿਣਤੀ ਉਹ ਕਰੀਬ ਅੱਧੇ 'ਚ ਪਹੁੰਚ ਗਈ ਹੈ ਤੇ ਸਦਾ ਦੇਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੀ ਲਗਾਤਾਰ ਜਿਹੜੀ ਉਹ ਲੀਡ ਬਣੀ ਹੋਈ ਹੈ। ਅਗਲੇ ਪੋਰਸ਼ਨ ਦੇ ਵਿੱਚ, ਅਗਲੇ ਭਾਗ ਦੇ ਵਿੱਚ ਜਿਹੜੇ ਗਿਣਤੀ ਦਾ ਅੱਧਾ ਪਟਾਰਾ ਉਹ ਜਲਦੀ ਤੁਹਾਡੇ ਨਾਲ ਫਿਰ ਸਾਂਝਾ ਕਰਾਂਗੇ। ਖੈਰ, ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਤੁਹਾਨੂੰ ਦੱਸ ਦਈਏ ਦਰਸ਼ਕਾਂ ਸਨੇਹੀਆਂ ਨੂੰ ਕਿ ਸਰਦਾਰ ਪਰਮਜੀਤ ਸਿੰਘ ਸਰੋਆ ਜੀ ਜੁੜੇ ਰਹੇ ਸਨ। ਅਗਲੇ ਪੋਰਸ਼ਨ ਦੀ ਤਿਆਰੀ ਅਸੀਂ ਜਲਦੀ ਤੁਹਾਡੇ ਤੱਕ ਅਗਲਾ ਪ੍ਰੋਗਰਾਮ ਲੈ ਕੇ ਹਾਜ਼ਰ ਹੋ ਰਹੇ ਹਾਂ।